ਉਹ ਹਰ ਸੰਤ ਜੀਓ, ਇੱਕ ਓਟ ਰੱਖਣੀ ਆ ਤੇ ਧੁਰ ਦੇ ਰਾਮ ਦੀ, ਜਿਹੜਾ ਆਸਰਾ ਆ ਸਭ ਦਾ ਬਣਨ ਵਾਲਾ, ਜਿਹੜਾ ਆਸਰਾ ਦੇਣ ਵਾਲਾ, ਆਧਾਰ ਦੇਣ ਵਾਲਾ ਹੈ। ਤੇ ਅੱਜ ਤੇ ਹਰ ਭਗਤ ਦਵਾਰਾਂ ਦੀ ਵੀ ਕਈਆਂ ਦੀ ਇਹ ਹਾਲਤ ਆ ਕਿ ਉੱਥੇ ਵੀ ਪਤਾ ਹੀ ਨਹੀਂਗਾ, ਪਰਾਤਾਂ ਦੇ ਵਿੱਚ ਰੱਖੜੀਆਂ ਰੱਖ ਕੇ ਜਗਤ ਕੁਰੀਤੀ ਤੋਂ ਵੱਧ ਮਾੜਾ ਹਾਲ ਭਗਤ ਦਵਾਰਿਆਂ ਦਾ ਆ। ਜਿੰਨਾ ਭਗਤ ਦਵਾਰਿਆਂ ਤੋਂ, ਜਿੰਨਾ ਸਥਾਨਾਂ ਤੋਂ ਸਿੱਖਿਆ ਲੈਣੀ ਆ ਸੰਗਤ ਨੂੰ, ਅੱਜ ਉੱਥੇ ਹੀ ਸਭ ਤੋਂ ਮਾੜੀ ਹਾਲਤ ਹੋਈ ਬੈਠੀ। ਪਰਾਤ ਦੇ ਵਿੱਚ ਰੱਖੜੀਆਂ ਰੱਖ ਲਈਆਂ, ਜਿਹੜੇ ਰੱਖੜੀ ਬਣਾਉਂਦੇ ਫਿਰ ਇਹ ਪਰਮੇਸ਼ਰ ਦੇ ਸ਼ਰੀਕ ਬਣੇ ਬੈਠੇ ਹਨ। ਜਿਹੜੇ ਰੱਖੜੀ ਬਣਾ ਰਹੇ ਨੇ, ਪਰਾਤ ਦੇ ਵਿੱਚੋਂ ਬੰਨਣ ਵਾਲੀ ਨੂੰ ਵੀ ਨਹੀਂ ਪਤਾ ਕਿ ਉਹ ਕੀ ਕਰ ਰਹੀ ਤੇ ਬਣਾਉਣ ਵਾਲਿਆਂ ਨੂੰ ਵੀ ਕੱਖ ਨਹੀਂ ਪਤਾ। ਇਹ ਪਰਮੇਸ਼ਰ ਦੀ ਧਾਰ ਆ, ਭਗਤ ਤੇ ਭਗਵਾਨ ਦੀ, ਨਾ ਕਿ ਜਗਤ ਰੀਤੀ ਰੀਤੀ ਆ ਕਿ ਪਰਾਤ ਦੇ ਵਿੱਚ ਰੱਖੜੀਆਂ ਰੱਖ ਲਈਆਂ, ਤੋਹਫੇ ਦੇ ਲਏ ਭਗਤ ਦਵਾਰਾਂ ਤੇ ਉਪਹਾਰ ਫੜ ਲਏ, ਪੂਜਾ ਭੇਟਾ ਫੜ ਲਈ ਔਰ ਕਹਿਤਾ ਰੱਖੜੀ ਮਨਾ ਲਈ। ਇਹ ਕੁਰੀਤ ਆ ਜਿਹੜੇ ਵੀ ਦਰਬਾਰ ਤੇ ਹੋ ਰਹੀ ਹੈ। ਔਰ ਜਿੰਨੇ ਵੀ ਬਣਾਉਣ ਵਾਲੇ ਆ, ਇਹ ਪਰਮੇਸ਼ਰ ਦੇ ਸ਼ਰੀਕ ਬਣਦੇ ਆ। ਪਰਮੇਸ਼ਰ ਨੇ ਵਿਹਾਰ ਕਰ ਦਿੱਤਾ ਨਾ ਜਬਲਪੁਰ, ਕਲਕੀ ਅਵਤਾਰ ਨੇ, ਜਿਸ ਦਾ ਨਾਮ ਥੱਲੇ ਆਇਆ ਕਿ ਮਹਾਰਾਜ ਸ਼ੇਰ ਸਿੰਘ ਆ, Nehklank ਆ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆ, ਸੰਭਲ ਬਹਿ ਕੇ ਸੋਭਾ ਪਾ ਰਿਹਾ। ਔਰ ਉਸਨੇ ਵਿਹਾਰ ਕਰ ਦਿੱਤਾ ਤ੍ਰੇਤੇ ਦੀ ਆਸ਼ਾ ਜਿਹੜੀ, ਤ੍ਰੇਤੇ ਦੀ ਰੱਖੀ ਦੀ ਜਿਹੜੀ ਆਸ਼ਾ, ਜਿਹੜੀ ਜੋ ਵੀ ਪਿਛਲੀ ਭਗਤਾਂ ਦੀ ਆਸ਼ਾ ਨੂੰ ਇਕੱਠਿਆਂ ਕਰਕੇ ਕਲਯੁਗ ਦੇ ਵਿੱਚ ਆ ਕੇ ਸਤਯੁਗ ਲਾ ਕੇ ਫਿਰ ਕਲਯੁਗ ਬਦਲ ਕੇ ਯੁੱਗ ਪਲਟਾ ਹੋ ਗਿਆ, ਸਤਯੁਗ ਦੀ ਧਾਰ ਪ੍ਰਸਿੱਧ ਹੋ ਗਈ। ਤੁਸੀਂ ਕਲਯੁਗੀ ਜੀਵ ਨਾ ਬਣੋ, ਸਤਯੁਗੀ ਬਣੋ। ਸਤਯੁਗ ਦੇ ਵਿੱਚ ਸੱਤ ਬਾਣਾ ਪਾ ਕੇ ਤੇ ਕੰਮ ਕਲਯੁਗੀ ਜੀਵਾਂ ਵਾਲੇ। ਇਸ ਬਾਣੇ ਦੀ ਲਾਜ ਰੱਖਣੀ ਆ, ਨਾ ਕਿ ਇਸ ਬਾਣੇ ਨੂੰ ਵੀ ਦਾਗ ਲਾਉਣੇ। ਇਹ ਬਾਣਾ ਪਾ ਕੇ ਤੇ ਫਿਰ ਜੇ ਜਗਤ ਰੀਤੀਆਂ ਹੀ, ਜਗਤ ਦੇ ਭੈਣ ਭਰਾ ਵਾਲੀਆਂ ਰੀਤੀਆਂ ਮਨਾਈ ਜਾਣੀਆਂ ਤੇ ਫਿਰ ਭਗਤ ਨਾ ਅਖਵਾਈਏ, ਫਿਰ ਭਗਤ ਹੋਣ ਤੋਂ ਛੁੱਟੀ ਲੈ ਲਈਏ। ਪਾਸਾ ਇੱਕ ਰਹਿਣਾ ਹੈ, ਜਾਂ ਪਰਮੇਸ਼ਰ ਰਹਿਣਾ ਹੈ ਤੇ ਜਾਂ ਜਗਤ ਵਾਲਾ ਪਾਸਾ ਰਹਿਣਾ, ਦੋ ਦੋ ਪਾਸੇ ਨਹੀਂ ਰਹਿਣਾ। ਤੇ ਅੱਜ ਜਗਤ ਬੱਚੇ ਬਣੇ ਹੋਏ ਆ, ਭਗਤ ਬੱਚੇ ਤਾਂ ਰਹੇ ਹੀ ਨਹੀਂ। ਇਹ ਜਗਤ ਬੱਚਿਆਂ ਦੇ ਕੰਮ ਆ ਔਰ ਜਗਤ ਬੱਚੇ ਬਣੇ ਹੋਏ ਆ। ਔਰ ਜੇ ਰੋਟੀ ਟੁੱਕੜ ਦੇ ਲਾਲਚ ਦੇ ਵਿੱਚ ਵਿਹਾਰ ਦੇ ਵਿੱਚ ਇਹ ਰੱਖੜੀਆਂ ਬੰਨੀਆਂ ਜਾ ਰਹੀਆਂ ਨੇ ਤੇ ਫਿਰ ਇਹ ਬਿਲਕੁਲ ਸਿੱਖੀ ਤੇ ਗੁਰੂ ਤੇ ਸਿੱਖੀ ਵਾਲੀ ਧਾਰ ਨਹੀਂ, ਇਹ ਜਗਤ ਬੱਚਿਆਂ ਵਾਲੀ ਹੀ ਗੱਲ ਰਹਿ ਗਈ।